ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾਸ ਆਪ ਜੀ ਨਾਲ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ ਜੋ 10ਵਾਂ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਕੇ ਆਪ ਹੀ ਉਸ ਦੀ ਵਿਚਾਰ ਕਰਵਾ ਲੈਣ। ਪਹਿਲਾਂ ਉਸ ਦਾ ਪਾਠ ਜੋ ਹੈ ਉਹ ਸਰਵਣ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਨਹਿ ਬਿਲੰਬ ਧਰਮੰ ਬਿਲੰਬ ਪਾਪੰ, ਦ੍ਰਿੜੰਤ ਨਾਮੰ ਤਜੰਤ ਲੋਭੰ, ਸਰਨ ਸੰਤੰ ਕਿਲਬਿਖ ਨਾਸੰ, ਪ੍ਰਾਪਤੰ ਧਰਮ ਲਖਿਅੰ, ਨਾਨਕ ਜੇ ਸੁਪ੍ਰਸੰਨ ਮਾਧਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸ਼ਲੋਕ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਸਾਨੂੰ ਦੱਸਦੇ ਨੇ, ਜਿਨ੍ਹਾਂ ਤੇ ਗੁਰੂ ਪਰਮਾਤਮਾ ਪ੍ਰਸੰਨ ਹੋ ਜਾਂਦਾ ਹੈ, ਉਹਨਾਂ ਨੂੰ ਇਹ ਜਿਹੜੇ ਆਪ ਜੀ ਨਾਲ ਸਾਂਝੇ ਕਰਨੇ ਨੇ, ਧਰਮ ਦੇ ਗੁਣ ਪੈਦਾ ਹੋ ਜਾਂਦੇ ਨੇ। ਪਹਿਲਾਂ ਤੇ ਪੰਜਵੇਂ ਪਾਤਸ਼ਾਹ ਨੇ ਸਾਨੂੰ ਗੌੜੀ ਰਾਗ ਵਿੱਚ ਸੁਖਮਨੀ ਸਾਹਿਬ ਵਿੱਚ ਸਾਨੂੰ ਦੱਸਿਆ ਵੀ ਧਰਮ ਹੈ ਕੀ ਹੈ। ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਜੀ, ਸਭ ਤੋਂ ਸ੍ਰੇਸ਼ਟ ਧਰਮ ਕੀ? ਪਰਮਾਤਮਾ ਦਾ ਨਾਮ ਜਪਣਾ ਤੇ ਨਿਰਮਲ ਕੰਮ ਕਰਨੇ। ਪਾਤਸ਼ਾਹ ਨੇ ਫਿਰ ਨਿਰਮਲ ਕੰਮ ਦੀ ਵੀ ਪਰਿਭਾਸ਼ਾ ਦੱਸੀ ਹੈ। ਜਪ ਜਨ ਸਦਾ ਸਦਾ ਦਿਨ ਰੈਣੀ, ਸਭ ਤੇ ਊਚ ਨਿਰਮਲ ਕਰਨੀ। ਵੀ ਹਰ ਵੇਲੇ ਪਰਮਾਤਮਾ ਦਾ ਨਾਮ ਜਪਣਾ, ਰਾਤ ਦਿਨ ਜਪਣਾ, ਇਹੀ ਕਹਿੰਦੇ ਸਭ ਤੋਂ ਉੱਚਾ ਤੇ ਨਿਰਮਲ ਕੰਮ ਹੈ, ਇਹੀ ਸਭ ਤੋਂ ਉੱਚਾ ਕਰਨੀ ਹੈ। ਇਸ ਕਰਕੇ ਪਾਤਸ਼ਾਹ ਨੇ ਦੱਸਿਆ ਹੈ, ਸਾਨੂੰ ਉਪਦੇਸ਼ ਕੀਤਾ ਹੈ ਵੀ ਜਿਹੜੇ ਧਰਮ ਦੇ ਗੁਣ ਨੇ ਉਹ ਕੀ ਨੇ, ਉਹ ਸਾਨੂੰ ਪਾਤਸ਼ਾਹ ਨੇ ਸਮਝਾਏ ਨੇ, ਉਪਦੇਸ਼ ਕੀਤਾ ਹੈ। ਇਹਨਾਂ ਨੂੰ ਕਹਿੰਦੇ ਕਮਾਉਣ ਲੱਗਿਆਂ ਸਾਨੂੰ ਕੋਈ ਜਿਹੜੀ ਦੇਰ ਨਹੀਂ ਕਰਨੀ ਚਾਹੀਦੀ। ਤੇ ਜਦੋਂ ਕੋਈ ਮਾੜਾ ਕਰਮ ਕਰਨਾ ਹੈ ਕਿ ਮਨ ਨੂੰ ਸਮਝ ਆਉਂਦੀ ਹੈ ਵੀ ਮੈਂ ਮਾੜਾ ਕਰਮ, ਉਹਨਾਂ ਨੂੰ ਕਹਿੰਦੇ ਦੇਰ ਕਰਨੀ ਹੈ, ਸੋਚਣਾ ਹੈ, ਵਿਚਾਰਨਾ ਵੀ ਕਰਨਾ ਕਿ ਨਹੀਂ ਕਰਨਾ, ਤਾਂ ਕਿ ਟਾਈਮ ਨਿਕਲਣ ਨਾਲ ਸ਼ਾਇਦ ਆਪਾਂ ਉਹ ਟਲ ਜਾਵੇ। ਕਿ ਪਾਤਸ਼ਾਹ ਕਬੀਰ ਸਾਹਿਬ ਕਹਿੰਦੇ, ਮਨ ਜਾਣੇ ਸਭ ਬਾਤ, ਜਾਣਤ ਹੀ ਔਗਣ ਕਰੇ, ਕਾਹੇ ਕੀ ਇਕ ਸਲਾਹ, ਸਾਥ ਦੀਪ ਕੂਏਂ ਪੜੇ। ਕਿਉਂਕਿ ਜਦੋਂ ਕੋਈ ਅਸੀਂ ਕੋਈ ਕਰਮ ਕਰਦੇ ਹਾਂ, ਸਾਨੂੰ ਪਤਾ ਲੱਗਦਾ, ਇੰਨੀ ਕੁ ਪਾਤਸ਼ਾਹ ਨੇ ਵਿਵੇਕ ਬੁੱਧੀ ਦਿੱਤੀ ਹੈ, ਇੰਨੀ ਕੁ ਸਮਝ ਆਉਂਦੀ ਹੈ ਵੀ ਇਹ ਕੰਮ ਚੰਗਾ ਹੈ ਜਾਂ ਮਾੜਾ ਹੈ, ਇਹ ਧਾਰਮਿਕ ਕੰਮ ਹੈ ਜਾਂ ਪਾਪ ਹੈ। ਤੇ ਪਾਤਸ਼ਾਹ ਕਹਿੰਦੇ ਉਸ ਟਾਈਮ ਤੇ ਫਿਰ ਤੁਸੀਂ ਉਹਨੂੰ ਦਲੇਰ ਕਰੋ ਜਿਹੜਾ ਪਾਪ ਹੈ, ਪਰ ਜੇ ਕੋਈ ਧਰਮ ਦਾ ਕੰਮ ਹੈ, ਚੰਗਾ ਕੰਮ ਹੈ, ਤੇ ਫਿਰ ਦੇਰੀ ਨਾ ਕਰੋ, ਉਸੇ ਵੇਲੇ ਕਰੋ। ਇਸੇ ਕਰਕੇ ਕਬੀਰ ਸਾਹਿਬ ਨੇ ਵੀ ਕਿਹਾ, ਕਬੀਰਾ ਕਲ ਕਰੰਤੇ ਅਬ ਕਰ, ਅਬ ਕਰਤਾ ਸੋ ਟਾਲ, ਪਾਛੇ ਕਛੂ ਨਾ ਹੋਏ ਗਉ ਸਿਰ ਪਰ ਆਵੇ ਤਾਲ। ਜਿਹੜਾ ਕੱਲ੍ਹ ਕਰਨਾ ਉਹ ਅੱਜ ਕਰ, ਅੱਜ ਕਰਨਾ ਤਾਂ ਹੁਣੇ ਹੀ ਕਰ, ਭਾਵ ਉਸ 'ਚ ਦੇਰ ਨਾ ਕਰ ਜਿਹੜਾ ਚੰਗਾ ਕਰਮ ਹੈ। ਕਿ ਜਿਹੜਾ ਮੁੜ ਕੇ ਪ੍ਰਮਾਤਮਾ ਦਾ ਨਾਮ ਲੈਣ ਵਾਸਤੇ, ਪ੍ਰਮਾਤਮਾ ਦਾ ਸਿਮਰਨ ਕਰਨ ਵਾਸਤੇ ਜਦੋਂ ਸਿਰ ਤੇ ਮੌਤ ਆ ਗਈ, ਫਿਰ ਤੇਰੇ ਕੋਲ ਨਾਮ ਨਹੀਂ ਜਪਿਆ ਜਾਣਾ। ਉਹ ਵੇਲਾ ਨਾਮ ਜਪਣ ਦਾ ਨਹੀਂ, ਇਹ ਜੀਵਦਿਆਂ ਜੀ ਹੈ ਨਾਮ ਜਪਣ ਦਾ। ਜੋ ਤੇਰਾ ਜੀਵਨ ਹੈ, ਮਨੁੱਖਾ ਜਨਮ ਮਿਲਿਆ ਹੈ, ਇਹ ਪ੍ਰਮਾਤਮਾ ਦਾ ਨਾਮ ਜਪਣ ਵਾਸਤੇ ਹੈ। ਕਹਿੰਦੇ ਉਹਦੇ ਤੇ ਦੇਰੀ ਨਾ ਕਰ। ਨਹਿ ਬਿਲੰਬ ਧਰਮੰ, ਪਾਤਸ਼ਾਹ ਕਹਿੰਦੇ ਜਦੋਂ ਧਰਮ ਦੀ ਕੋਈ ਕਮਾਈ ਕਰਨੀ ਹੈ, ਧਰਮ ਦਾ ਕਾਰਜ ਕਰਨਾ ਹੈ, ਤੇ ਬਿਲੰਬ ਹੁੰਦਾ ਦੇਰੀ, ਉਹ ਦੇਰੀ ਬਿਲਕੁਲ ਨਹੀਂ ਕਰਨੀ ਚਾਹੀਦੀ। ਬਿਲੰਬ ਪਾਪੰ, ਪਰ ਜਦੋਂ ਕੋਈ ਮਾੜਾ ਕਰਮ ਕਰਨਾ ਜਿਹਦੇ ਨਾਲ ਕਿਸੇ ਦਾ ਦਿਲ ਦੁਖਦਾ ਹੈ, ਕਿਸੇ ਦਾ ਨੁਕਸਾਨ ਪਹੁੰਚਦਾ ਹੈ, ਕਿਉਂ ਹਰ ਇੱਕ ਦੇ ਅੰਦਰ ਪਰਮਾਤਮਾ ਦਾ, ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਏਕਲ ਮਾਟੀ ਕੁੰਜਰ ਚੀਟੀ, ਭਾਂਜਨ ਹੈ ਬਹੁ ਨਾਨਾ ਰੇ। ਸਥਾਵਰ ਜੰਗਮ ਕੀਟ ਪਤੰਗਮ, ਘਟ ਘਟ ਰਾਮ ਸਮਾਨਾ ਰੇ। ਹਰ ਇੱਕ ਦੇ ਅੰਦਰ ਉਹ ਪਰਮਾਤਮਾ ਰਮਿਆ ਹੋਇਆ ਹੈ। ਤੇ ਇਸ ਕਰਕੇ ਜਦੋਂ ਵੀ ਅਸੀਂ ਕਿਸੇ ਨਾਲ ਕੋਈ ਧੋਖਾਧੜੀ, ਝੂਠ, ਹੇਰਾਫੇਰੀ ਕਰਦੇ ਹਾਂ, ਜਾਂ ਇਹ ਸਾਰਾ ਪਾਪ ਹੈ, ਕਿਸੇ ਨਾਲ ਕੋਈ ਬੇਇੱਜ਼ਤੀ ਕਰਦੇ ਹਾਂ, ਪਾਪ ਹੈ, ਗਾਲ ਮੰਦਾ ਕਰਦੇ ਹਾਂ, ਪਾਪ ਹੈ। ਪਾਤਸ਼ਾਹ ਕਹਿੰਦੇ ਇਹ ਜਿੰਨੇ ਵੀ ਕੰਮ ਕਰਦੇ ਹਾਂ, ਇਹ ਕਰਨ ਲੱਗਿਆਂ ਸਾਨੂੰ ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ, ਦੇਰ ਕਰਨੀ ਚਾਹੀਦੀ ਤਾਂ ਕਿ ਟਲ ਜਾਵੇ। ਦ੍ਰਿੜੰਤ ਨਾਮ, ਕਹਿੰਦੇ ਪ੍ਰਮਾਤਮਾ ਦਾ ਨਾਮ ਜਿਹੜਾ ਦ੍ਰਿੜ ਕਰਨਾ, ਦ੍ਰਿੜ ਨਾਮ ਵੀ ਜਪਣਾ ਹੈ, ਪਰ ਨਾਲ ਉਹ ਪ੍ਰਮਾਤਮਾ ਜੋ ਸਾਨੂੰ ਹੁਕਮ ਕਰ ਰਿਹਾ ਹੈ, ਉਹਦੀ ਵੀ ਕਮਾਈ ਕਰਨੀ, ਉਹਨੂੰ ਆਪਣੇ ਜੀਵਨ ਦਾ ਹਿੱਸਾ ਬਣਾਉਣਾ ਹੈ, ਉਹ ਦ੍ਰਿੜ ਕਰਨਾ ਹੈ ਤਾਂ ਕਿ ਸਾਡਾ ਜੀਵਨ ਗੁਰਮਤਿ ਅਨੁਸਾਰ ਆਪਾਂ ਇਸ ਸੰਸਾਰ ਵਿੱਚ ਜੀ ਸਕੀਏ। ਜੋ ਪ੍ਰਮਾਤਮਾ ਨੇ ਸਾਨੂੰ ਜਾਂ ਗੁਰੂ ਨੇ ਸਾਨੂੰ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਜੋ ਉਪਦੇਸ਼ ਕੀਤਾ ਹੈ, ਉਹਦੇ ਮੁਤਾਬਕ ਆਪਣਾ ਜੀਵਨ, ਗੁਰਮਤਿ ਮੁਤਾਬਕ ਭਾਵ ਆਪਣਾ ਜੀਵਨ ਜੀ ਸਕੀਏ। ਤਜੰਤ ਲੋਭੰ, ਤੇ ਤਜੰਤ ਤੋਂ ਭਾਵ ਹੁੰਦਾ ਤਿਆਗਣਾ, ਛੱਡਣਾ, ਉਹਨੂੰ ਸੁੱਟ ਦੇਣਾ। ਉਹ ਲੋਭੰ, ਲੋਭ ਨੂੰ ਤਿਆਗਣਾ, ਕਿਉਂ ਲੋਭ ਜਿਹੜਾ ਹੈ, ਇਹ ਸਭ ਤੋਂ ਮਾੜਾ ਹੈ। ਜਿੱਥੇ ਲੋਭ ਆ, ਉੱਥੇ ਪਿਆਰ ਨਹੀਂ। ਕੋਈ ਪਰਮਾਤਮਾ ਤਾਂ ਮਿਲਦਾ ਜੇ ਉਹਦੇ ਨਾਲ ਪਿਆਰ ਹੋਵੇ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਵੀ ਕਿਹਾ ਹੈ, "ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।" ਤੇ ਜਿਨ੍ਹਾਂ ਨੇ ਉਹਦੇ ਨਾਲ ਪਿਆਰ ਕੀਤਾ, ਉਹਨੇ ਪਰਮਾਤਮਾ ਨੂੰ ਪਾ ਲਿਆ। ਤੇ ਗੁਰੂ ਨਾਨਕ ਦੇਵ ਸਾਹਿਬ, "ਸਾਈ ਵਸਤ ਪ੍ਰਾਪਤ ਹੋਈ, ਜਾ ਸੋ ਲਾਇਆ ਹੇਤ।" ਕਿਉਂ ਇੱਕ ਪਾਸੇ ਨਿਰੰਕਾਰ ਹੈ, ਇੱਕ ਪਾਸੇ ਸੰਸਾਰ ਹੈ। ਜੇ ਨਿਰੰਕਾਰ ਨਾਲ ਪਿਆਰ ਕਰੋਗੇ, ਨਿਰੰਕਾਰ ਮਿਲੇਗਾ, ਜੇ ਸੰਸਾਰ ਨਾਲ ਪਿਆਰ ਕਰੋਗੇ, ਸੰਸਾਰ ਦੇ ਪਦਾਰਥ ਮਿਲਣਗੇ। ਤੇ ਭਗਤ ਤਰਲੋਚਨ ਨੇ ਵੀ ਦੱਸਿਆ, "ਅੰਤ ਕਾਲ ਜੋ ਨਰੈਣ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਬਦਤ ਤਰਲੋਚਨ ਤੇ ਨਰ ਮੁਕਤਾ, ਪਤੰਬਰ ਤਾ ਕੇ ਹਿਰਦੇ ਬਸੇ।" ਅੰਤ ਵੇਲੇ ਵੀ ਤੇ ਜੀਂਦਿਆਂ ਜੀ ਵੀ ਹਰ ਵੇਲੇ ਜੋ ਪਰਮਾਤਮਾ ਦਾ ਨਾਮ ਜਪਦੇ ਹਾਂ, ਉਹਨੂੰ ਯਾਦ ਕਰਦੇ ਹਾਂ ਨਿਰੰਕਾਰ ਨੂੰ, ਤੇ ਉਹ ਸਾਡੇ ਹਿਰਦੇ 'ਚ ਵਸ ਜਾਂਦਾ, ਜੀਂਦਾ ਆਦਮੀ ਮੁਕਤ ਹੋ ਜਾਂਦਾ ਹੈ। ਇਸ ਕਰਕੇ ਪਾਤਸ਼ਾਹ ਨੇ ਕਿਹਾ ਵੀ ਜਿਹੜਾ ਲੋਭ ਆ, ਇਹਨੂੰ ਛੱਡਣਾ ਹੈ। ਕਿਉਂ ਲੋਭੀ ਕਾ ਵਿਸਾਹ ਨਾ ਕੀਜੇ, ਜੇ ਕਾ ਪਾਰ ਪਵਾਏ, ਅੰਤ ਕਾਲ ਤਿੱਥੇ ਧੂਏ, ਜਿੱਥੇ ਕੋਈ ਹੱਥ ਨਾ ਪਾਏ। ਕਿਉਂ ਲੋਭੀ ਜਿਹੜਾ, ਇਹਦਾ ਕੋਈ ਵਿਸਾਹ ਕੋਈ ਨਹੀਂ, ਉੱਥੇ ਤੁਹਾਨੂੰ ਧੋਖਾ ਦੇਣਾ, ਜਿੱਥੇ ਕੋਈ ਤੁਹਾਨੂੰ ਬਚਾਉਣ ਵਾਲਾ ਨਹੀਂ, ਮਦਦ ਕਰਨ ਵਾਲਾ ਕੋਈ ਨਹੀਂ। ਤੇ ਇਹਦਾ ਨਾ ਕੋਈ ਮਿੱਤਰ ਆ, ਨਾ ਕੋਈ ਧਰਮ ਆ, ਨਾ ਕੋਈ ਇਹਦਾ ਰਿਸ਼ਤੇਦਾਰ ਆ, ਨਾ ਇਹਨੂੰ ਮਾਂ ਪਿਓ ਦੀ ਕੋਈ ਸ਼ਰਮ ਆ। ਪੰਜਵੇਂ ਪਾਤਸ਼ਾਹ ਕਹਿ ਰਹੇ ਨੇ ਸਹਸਕ੍ਰਿਤੀ ਸ਼ਲੋਕ 'ਚ, "ਨਚ ਮਿੱਤਰੰ, ਨਚ ਇਸ਼ਟੰ, ਨਚ ਬੰਧਵ, ਮਾਤ ਪਿਤਾ ਤਵ ਲੱਜਿਆ।" ਨਾ ਇਹਦਾ ਕੋਈ ਮਿੱਤਰ ਹੈ, ਨਾ ਇਹਦਾ ਕੋਈ ਧਰਮ ਹੈ, ਨਾ ਇਹਦਾ ਕੋਈ ਪਿਆਰਾ ਹੈ, ਨਾ ਇਹਦਾ ਕੋਈ ਰਿਸ਼ਤੇਦਾਰ ਹੈ, ਨਾ ਇਹਨੂੰ ਮਾਂ ਪਿਓ ਦੀ ਸ਼ਰਮ ਹੈ। ਤੇ ਇਸ ਕਰਕੇ ਕਹਿੰਦੇ ਇਹਨੂੰ ਤਿਆਗਣਾ, ਕਿਉਂ ਪਰਮਾਤਮਾ ਦੇ ਮਿਲਣ ਵਿੱਚ ਇਹ ਵਾਧਾ ਹੈ। ਲੋਭ ਜਿਹੜਾ ਹੈ, ਫਰੀਦ ਸਾਹਿਬ ਨੇ ਕਿਹਾ, ਜਹਾਂ ਲਬ ਤਾਂ ਨੇਹੁ ਕਿਆ, ਲਬ ਤਾਂ ਕੂੜਾ ਨੇਹੁ। ਜਿੱਥੇ ਲਬ ਹੈ ਉੱਥੇ ਪਿਆਰ ਨਹੀਂ ਹੋ ਸਕਦਾ, ਉੱਥੇ ਕੂੜਾ ਹੈ, ਝੂਠ ਹੈ, ਭਾਵ ਝੂਠਾ ਪਿਆਰ ਹੈ, ਸੱਚਾ ਪਿਆਰ ਨਹੀਂ ਆ। ਤੇ ਗੁਰੂ ਅੰਗਦ ਦੇਵ ਸਾਹਿਬ ਤੇ ਕਹਿੰਦੇ ਵੀ ਜਿਸ ਆਦਮੀ ਨੂੰ ਉਹ ਪਰਮਾਤਮਾ ਨਾਲ ਪਿਆਰ ਹੈ, ਉਹ ਆਪਣਾ ਆਪ ਜਿਹੜਾ ਖਤਮ ਕਰ ਦਿੰਦਾ ਹੈ। ਤੇ ਉਹ ਜਿਸ ਪਿਆਰੇ ਸਿਉ ਨੇਹੁ ਤਿਸ ਆਗੇ ਮਰ ਚੱਲੀਏ, ਧ੍ਰਿਗ ਜੀਵਨ ਸੰਸਾਰ ਤਾ ਕੇ ਪਾਛੇ ਜੀਵਨਾ ਪਾਸੇ। ਕਹਿੰਦੇ ਉਹਦੇ ਪਰਮਾਤਮਾ ਤੋਂ ਹੋਰ ਕਿਸੇ ਨਾਲ ਪਿਆਰ ਕਰਨਾ, ਕਹਿੰਦੇ ਫਟਕਾਰ ਯੋਗ ਜੀਵਨ ਆ। ਤੇ ਉਹ ਤੇ ਆਪ ਆਪਣੀ ਹਉਮੈ, ਆਪਣਾ ਸਭ ਕੁਝ ਤਿਆਗ ਕੇ ਸਮਰਪਣ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਏ ਪਾਈਏ, ਤੇ ਉਹ ਫਿਰ ਉਹਦਾ ਹੁਕਮ ਮੰਨਦੇ ਨੇ। ਪਰ ਇਹ ਲੋਭ ਛੱਡਿਆਂ ਹੀ ਇਹ ਚੀਜ਼ਾਂ ਪੈਦਾ ਹੁੰਦੀਆਂ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ, ਨਾਮ ਦ੍ਰਿੜੰਤ ਨਾਮੰ, ਪਰਮਾਤਮਾ ਦੇ ਨਾਮ ਨੂੰ ਦ੍ਰਿੜ ਕਰਨਾ ਹੈ ਤੇ ਲੋਭ ਜਿਹੜਾ ਉਹਨੂੰ ਤਿਆਗਣਾ ਹੈ। ਸ਼ਰਨ ਸੰਤੰ ਕਿਲਬਿਖ ਨਾਸੰ, ਤੇ ਸੰਤਾਂ ਦੀ ਸ਼ਰਨ ਆਉਣਾ ਜਿਹੜਾ ਉਹ ਤੁਹਾਡੇ ਜਿੰਨੇ ਵੀ ਪਾਪ ਨੇ ਉਹ ਨਾਸ ਕਰ ਦਿੰਦੇ। ਸੰਤ ਸ਼ਰਨ ਜੋ ਜਨ ਪਰੇ ਸੋ ਜਨ ਉਧਰਨਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਕੋਈ ਜਿਹੜੇ ਸੰਤਾਂ ਦੀ ਸ਼ਰਨ ਵਿੱਚ ਆ ਜਾਂਦੇ ਨੇ, ਉਹਨਾਂ ਦੇ ਸਾਰਾ ਪਾਰ ਉਤਾਰਾ ਹੋ ਜਾਂਦਾ ਹੈ, ਭਵ ਸਾਗਰ ਤੋਂ ਪਾਰ ਲੰਘ ਜਾਂਦੇ ਨੇ। ਤੇ ਪਾਤਸ਼ਾਹ ਕਹਿੰਦੇ ਨੇ ਜਿਹੜੇ ਸੰਤਾਂ ਸ਼ਰਨ ਆਉਣਾ ਹੈ ਪਰਮਾਤਮਾ ਦੀ ਜਾਂ ਸੰਤਾਂ ਦੀ, ਇਹ ਸਭ ਤੋਂ ਚੰਗਾ ਕਰਮ ਹੈ। ਕਹੋ ਨਾਨਕ ਤੇ ਸਭ ਕੁਛ ਨੀਕਾ, ਪ੍ਰਭ ਕੀ ਸਰਨਾਗਨਾ। ਉਹ ਪਰਮਾਤਮਾ ਦੀ ਸ਼ਰਨ ਵਿੱਚ ਆਉਣਾ ਸਭ ਤੋਂ ਚੰਗਾ ਕਰਮ ਹੈ। ਇਹ ਸੱਚਾ, ਇਹ ਵੀ ਧਰਮ ਦੇ ਗੁਣ ਨੇ। ਇੱਕ ਤੇ ਪਹਿਲਾ ਗੁਣ ਹੈ ਵੀ ਜਦੋਂ ਕੋਈ ਧਰਮ ਦਾ ਕੰਮ ਕਰਨਾ ਹੈ, ਉਦੋਂ ਦੇਰ ਨਹੀਂ ਕਰਨੀ। ਦੂਸਰਾ ਧਰਮ ਦਾ ਕਰਨਾ ਹੈ ਵੀ ਜਦੋਂ ਕੋਈ ਪਾਪ ਕਰਨਾ ਹੈ, ਉਹ ਦੇਰ ਕਰਨੀ ਹੈ ਤਾਂ ਕਿ ਉਹ ਨਾ ਹੋਵੇ, ਤਾਂ ਕਿ ਉਸ ਤੋਂ ਆਪਾਂ ਬਚ ਸਕੀਏ। ਤੀਜਾ ਹੈ ਗੁਣ ਜਿਹੜਾ ਹੈ ਧਰਮ ਦਾ ਹੈ, ਉਹ ਨਾਮ ਦ੍ਰਿੜ ਕਰਨਾ। ਚੌਥਾ ਲੋਭ ਦਾ ਤਿਆਗ ਕਰਨਾ। ਇਸੇ ਪੰਜਵੇਂ ਪਾਤਸ਼ਾਹ ਤਿਆਗਣਾ ਤਿਆਗਨ ਨੀਕਾ, ਕਾਮ ਕ੍ਰੋਧ ਲੋਭ ਮੋਹ ਤਿਆਗਣਾ। ਜੇ ਤਿਆਗਣਾ ਤੇ ਇਹ ਤਿਆਗਣਾ, ਤੇ ਅਰਾਧਣਾ ਕਿਹਨੂੰ? ਅਰਾਧਣਾ ਅਰਾਧਨ ਨੀਕਾ, ਹਰ ਹਰ ਨਾਮ ਅਰਾਧਣਾ। ਦੇ ਉਸ ਪਰਮਾਤਮਾ ਨੂੰ ਹਰ ਵੇਲੇ ਯਾਦ ਰੱਖਣਾ, ਇਹ ਸਾਰੇ ਧਰਮ ਦੇ ਗੁਣ ਨੇ। ਤੇ ਸੰਤਾਂ ਦੀ ਸ਼ਰਨ ਵਿੱਚ ਆ ਕੇ ਆਪਣੇ ਪਾਪਾਂ ਦਾ ਨਾਸ਼ ਕਰਨਾ, ਕਿਉਂ ਸਤਸੰਗ 'ਚ ਬਹਿ ਕੇ ਆਦਮੀ ਪਰਮਾਤਮਾ ਦਾ ਨਾਮ ਜਪਦਾ ਹੈ ਤੇ ਜਿੰਨੇ ਵੀ ਪਾਪ ਨੇ ਉਹਨਾਂ ਸਾਰਿਆਂ ਦਾ ਨਾਸ਼ ਹੁੰਦਾ। ਏਕ ਚਿਤ ਜੇ ਇੱਕ ਛਿਨ ਧਿਆਇਓ, ਕਾਲ ਫਾਂਸ ਕੇ ਬੀਚ ਨਾ ਆਇਓ। ਜੇ ਇੱਕ ਛਿਨ ਵਾਸਤੇ ਵੀ ਸਾਧ ਸੰਗਤ 'ਚ ਬਹਿ ਕੇ ਪਰਮਾਤਮਾ ਦਾ ਨਾਮ ਜਪਦੇ ਆ ਤੇ ਆਦਮੀ ਆਵਾਗਮਨ ਤੋਂ ਮੁਕਤ ਹੋ ਜਾਂਦਾ ਹੈ। ਇਹ ਸਾਰੇ ਧਰਮ ਦੇ ਗੁਣ ਪਾਤਸ਼ਾਹ ਨੇ ਦੱਸੇ ਨੇ, ਇਹ ਆ ਜਾਂਦੇ ਨੇ, ਪਰ ਕਹਿੰਦੇ ਪ੍ਰਾਪਤ ਕਦੋਂ ਹੁੰਦੇ ਨੇ? ਪ੍ਰਾਪਤੰ ਧਰਮ ਲਖਿਅੰ। ਇਹ ਕਹਿੰਦੇ ਧਰਮ ਦੇ ਜਿਹੜੇ ਇਹ ਗੁਣ ਨੇ, ਇਹ ਕਿਸ ਤਰ੍ਹਾਂ ਪ੍ਰਾਪਤ ਹੁੰਦੇ? ਨਾਨਕ ਜੇ ਸੁਪ੍ਰਸੰਨ ਮਾਧਵੇ, ਜਦੋਂ ਅਕਾਲ ਪੁਰਖ ਪਰਮਾਤਮਾ ਸਾਡੇ ਤੇ ਤਰੁੱਠਦਾ ਹੈ, ਉਹ ਕਦੋਂ ਤਰੁੱਠਦਾ ਹੈ? ਜਦੋਂ ਆਪਾਂ ਉਹਦੇ ਹੁਕਮ ਤੇ ਰਜ਼ਾ ਵਿੱਚ ਰਹਿੰਦੇ ਹਾਂ, ਉਹਦੇ ਭਾਣੇ ਵਿੱਚ ਰਹਿੰਦੇ ਹਾਂ, ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨਦੇ ਹਾਂ। ਜਿਵੇਂ ਕਿਉਂ ਹੁਕਮ ਮੰਨਿਆ ਹੋਵੇ ਪ੍ਰਵਾਨ, ਖਸਮੇ ਕਾ ਮਹਿਲ ਪਾਇਸੀ, ਖਸਮੇ ਭਾਵੇ ਸੋ ਕਰੇ, ਮਨ ਚਿੰਦਿਆ ਫਲ ਪਾਇਸੀ। ਸੋ ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਉਹਦੇ ਹੁਕਮ ਰਜ਼ਾ ਵਿੱਚ ਰਹਿ ਕੇ ਪਰਮਾਤਮਾ ਦਾ ਨਾਮ ਜਪੀਏ, ਤਾਂ ਕਿ ਸਾਡਾ ਜੀਵਨ ਸਫਲ ਹੋ ਕੇ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।